ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸੰਧੂ ਡੇਅਰੀ ਫਾਰਮ ਤੇ। ਸੋ ਅੱਜ ਪਹੁੰਚੇ ਜੀ ਪਿੰਡ ਮਾਛੀਆਂ, ਤਹਿਸੀਲ ਜੀਰਾ ਤੇ ਜ਼ਿਲ੍ਹਾ ਫਿਰੋਜ਼ਪੁਰ। ਹਰਭਜਨ ਸਿੰਘ ਦੇ ਘਰ ਖੜੇ ਆ ਜੀ। ਬਾਈ ਜੀ, ਕੰਟੈਕਟ ਨੰਬਰ ਬੋਲੋ ਜੀ।
7529।
7529, 7529 70028, 75 7529070028।
290।
ਵੈਸੇ ਨੰਬਰ ਤੁਹਾਨੂੰ ਲਿਖ ਕੇ ਵੀ ਭੇਜ ਦਾਂਗੇ ਨਾਲ, ਤੇ ਨੋਟ ਕਰ ਲਿਓ। ਠੀਕ ਹੈ ਜੀ। ਮੱਝ ਦਾ ਹੈਗਾ ਜੀ ਤੀਜਾ ਸੂਆ ਤੇ ਦੂਜੇ ਸੂਏ ਦੁੱਧ ਦਿੱਤਾ ਜੀ ਇਹਨੇ 16 ਕਿਲੋ। ਠੀਕ ਹੈ ਜੀ। ਸੋਹਣੀ ਮੱਝ ਆ, ਬਹੁਤ ਵਧੀਆ ਸੋਹਣਾ ਥਣ ਲੱਗਾ ਹੋਇਆ। ਥਣ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਵਾ ਦਿੰਦੇ ਆ। ਹਿੱਲ ਬਈ, ਕੋਈ ਨਹੀਂ, ਕੋਈ ਨੀ, ਇੱਕ ਮਿੰਟ, ਇੱਕ ਮਿੰਟ। ਲਓ ਜੀ, ਕਾਲੀਆਂ ਅੱਖਾਂ, ਕਾਲਾ ਮੱਥਾ ਤੇ ਕਾਲੀ ਪੂਛ, ਬਹੁਤ ਵਧੀਆ ਜੀ। ਜੇ ਕਿਸੇ ਵੀਰ ਭਰਾ ਨੂੰ ਚਾਹੀਦੀ ਹੋਵੇ ਤਾਂ ਵੀਰ ਦਾ ਨੰਬਰ ਤੁਹਾਨੂੰ ਦੇ ਦਿੰਦੇ ਆ, ਵੀਡੀਓ ਵਿੱਚ ਵੀ ਬੋਲਤਾ ਵਾ, ਤੇ ਫੋਨ ਕਰਕੇ ਤੁਸੀਂ ਕੰਟੈਕਟ ਕਰ ਸਕਦੇ ਹੋ। ਸਤਿ ਸ੍ਰੀ ਅਕਾਲ ਜੀ।